hallo friend, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਆਪਣੇ ਘਰਾਂ ਵਿੱਚ ਠੀਕ ਹੋਵੋਗੇ। ਤੇ ਬਹੁਤ ਪਿਆਰ ਦੇ ਰਹੇ ਹੋ ਮੇਰੇ ਭੈਣ ਭਰਾ, ਇੰਨਾ ਪਿਆਰ ਦੇ ਰਹੇ। ਪਰਸੋਂ ਦੀ ਮੈਂ ਵੀਡੀਓ ਪਾਈ ਸੀਗੀ ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ facialhair ਬਾਰੇ ਕਿ ਘਰ ਵਿੱਚ ਤੁਸੀਂ ਵਟਣਾ ਕਿੱਦਾਂ ਬਣਾਉਂਦੇ ਹੋ, ਕਿਉਂਕਿ ਵਟਣੇ ਵਿੱਚ ਕਣਕ ਦਾ ਆਟਾ ਪੈਂਦਾ ਹੈ ਤੇ ਮੈਂ ਉਹਦੇ ਵਿੱਚ ਚੌਲਾਂ ਦਾ ਆਟਾ ਪਾਇਆ ਸੀ। ਕਾਫੀ ਕਮੈਂਟ ਸੀਗਾ ਭੈਣਾਂ ਦੇ ਕਿ ਕਣਕ ਦਾ ਆਟਾ ਪਾਈਏ ਜਾਂ ਚੌਲਾਂ ਦੇ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਕਣਕ ਦੇ ਆਟੇ 'ਚ ਵੀ ਕਰ ਸਕਦੇ ਹੋ, ਤੁਸੀਂ ਚੌਲਾਂ ਦੇ ਆਟੇ 'ਚ ਕਰ ਸਕਦੇ ਹੋ, ਕਿਉਂਕਿ ਚੌਲਾਂ ਦਾ ਆਟਾ ਜਿਹੜਾ ਹੈ ਨਾ ਉਹ ਥੋੜਾ ਸਕਿਨ ਨੂੰ ਵਾਈਟ ਕਰਦਾ ਹੈ, ਹਨਾ, ਡੈਡ ਸਕਿਨ ਨੂੰ ਹਟਾਉਂਦਾ, ਇਸ ਕਰਕੇ ਪਾਇਆ ਸੀ। ਤੇ ਜਿਹੜਾ ਕਣਕ ਦਾ ਆਟਾ ਵਿੱਚ ਉਹ ਗਲੂਟਨ ਹੁੰਦਾ ਉਹਦੇ ਵਿੱਚ, ਤੇ ਉਹ ਬਹੁਤ ਵਧੀਆ ਹੁੰਦਾ ਹੈ ਨਾ। ਇਸ ਕਰਕੇ ਤੁਹਾਨੂੰ ਮੈਂ ਕਹਿੰਦੀ ਭਾਵੇਂ ਆਟਾ ਉਹ ਪਾ ਲਓ, ਭਾਵੇਂ ਉਹ ਕਰ ਲਓ, ਤੁਸੀਂ ਮਤਲਬ ਘਰ ਦੀ ਹੀ ਰੈਮਡੀ ਬਣਾ ਕੇ ਆਪਣੇ ਫੇਸ ਤੇ ਕਰੋ, ਬਹੁਤ ਲਾਭਕਾਰੀ ਹੈ, ਬਹੁਤ ਅੱਛੇ ਰਿਜ਼ਲਟ ਮਿਲਦੇ। ਤੇ ਅੱਜ ਜਿਹੜਾ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਬਹੁਤ ਵਧੀਆ ਹੈ। ਅੱਜ ਮੱਕੀ ਦਾ ਆਟਾ ਹੈ, ਅੱਜ ਮੈਂ ਦਹੀਂ ਫੇਸ਼ੀਅਲ ਕਰਾਂਗੀ। ਦਹੀਂ ਫੇਸ਼ੀਅਲ ਕਿੱਦਾਂ ਕਰਨੀ ਆ ਉਹ ਮੈਂ ਤੁਹਾਨੂੰ ਦੱਸਦੀ ਆ ਕਿ ਮੈਂ ਜਿਹੜੀਆਂ ਚੀਜ਼ਾਂ ਕੀਤੀਆਂ ਉਹ ਹੁਣ ਮੈਂ ਤੁਹਾਨੂੰ ਮਿਕਸ ਕਰਕੇ ਦੱਸਾਂਗੀ ਤੇ ਫਿਰ ਅਸੀਂ ਫੇਸ ਤੇ ਲਗਾ ਕੇ ਤੁਹਾਨੂੰ ਦੱਸਾਂਗੇ। ਤੇ ਅਗਲਾ ਜਿਹੜਾ ਰਿਜ਼ਲਟ ਆ ਤੁਸੀਂ ਆਪ ਖੁਦ ਦੇਖ ਲੈਣਾ ਲਾਈਵ। ਤੇ ਘਰ ਵਿੱਚ ਆਪਣੇ ਲਈ ਜ਼ਰੂਰ ਟਾਈਮ ਕੱਢਿਆ ਕਰੋ ਸਾਰੀਆਂ ਭੈਣਾਂ, ਤੇ ਆ ਕਰੋ, ਅੱਛੀਆਂ ਅੱਛੀਆਂ ਗੱਲਾਂ ਸੋਚਾਂਗੇ ਕਰਾਂਗੇ ਹਨਾ, ਤੇ ਤਾਂ ਹੀ ਅੱਛਾ ਲੱਗਦਾ। ਤੇ ਖੁਸ਼ ਰਿਹਾ ਕਰੋ ਸਾਰੀਆਂ ਭੈਣਾਂ ਆਪਣੇ ਘਰ ਵਿੱਚ ਹਰ ਇੱਕ ਦੇ ਪ੍ਰੋਬਲਮ ਹੁੰਦੀਆਂ ਨੇ, ਪਰ ਖੁਸ਼ ਰਹਿਣਾ ਜਿਹੜੀ ਉਹ ਵੱਖਰੀ ਗੱਲ ਹੈ। ਤੇ ਖੁਸ਼ ਰਿਹਾ ਕਰੋ ਤੇ ਪੋਜ਼ਿਟਿਵ ਰਿਹਾ ਕਰੋ ਸਾਰੀਆਂ ਜਾਣੀਆਂ। ਤੇ ਖਾਣ ਪੀਣ ਦਾ ਆਪਣਾ ਖਾਸ ਧਿਆਨ ਰੱਖੋ ਕਿ ਟਾਈਮ ਨਾਲ ਰੋਟੀ ਖਾਇਆ ਕਰੋ। ਕਈ ਭੈਣਾਂ ਹੁੰਦੀਆਂ ਕਿ ਕੰਮ ਨਿਬੇੜ ਕੇ ਕੋਈ ਨਹੀਂ ਹੁਣ ਨਹੀਂ ਠਹਿਰ ਕੇ ਖਾ ਲੈਂਦੇ, ਮੇਰੇ ਵਾਂਗੂ ਮੈਂ ਵੀ ਇੱਦਾਂ ਹੀ ਕਰਦੀ ਹਾਂ, ਮੈਂ ਵੀ ਤੁਹਾਡੇ ਨਾਲ ਹੀ ਹਾਂ। ਤੇ ਆਪਣੀ ਤੁਸੀਂ ਟਾਈਮ ਨਾਲ ਫਰੂਟਸ ਖਾਓ, ਸੈਲਡ ਖਾਓ, ਵਾਕ ਕਰੋ, ਜਦ ਕਿ ਮੈਂ ਨਹੀਂ ਕਰਦੀ। ਮੈਂ ਵੀ ਉਹ ਤੁਹਾਨੂੰ ਪਹਿਲਾਂ ਦੱਸਿਆ ਕਿ ਮੈਂ ਵੀ ਤੁਹਾਡੇ ਨਾਲ ਹੀ ਆ ਕਿ ਵਾਕ ਵੀ ਕਰਨੀ ਚਾਹੀਦੀ ਹੈ। ਤੇ ਆਪਣੇ ਸਰੀਰ ਆਪਣਾ ਤਾਂ ਆਪਣੀ ਮਤਲਬ ਆਪਣੇ ਸਰੀਰ ਨੂੰ ਠੀਕ ਰੱਖਣ ਵਾਸਤੇ ਸਾਨੂੰ ਆਪ ਹੀ ਐਫਰਟਸ ਕਰਨੇ ਪੈਣੇ ਨੇ, ਕਿਸੇ ਨੇ ਨਹੀਂ ਕਰਨੇ ਹਨਾ। ਇਹ ਨਹੀਂ ਹੈ ਕਿ ਅਸੀਂ ਕਹਿ ਦਿੰਦੇ ਹਾਂ ਘਰ ਦਾ ਕੰਮ ਅਸੀਂ ਕਰਦੇ ਹਾਂ ਤੇ ਸੈਰ ਨਾ ਕਰੀਏ, ਸੈਰ ਵੀ ਕਰੋ ਤੇ ਘਰ ਦਾ ਕੰਮ ਤੇ ਉਹ ਇੱਕ ਅਲੱਗ ਚੀਜ਼ ਹੈ ਹਨਾ। ਤੇ ਚਲੋ ਹੁਣ ਅਸੀਂ ਕਰਦੇ ਹਾਂ ਆਪਣੇ ਵਾਸਤੇ। ਅੱਜ ਮੈਂ ਲੱਗੀ ਸੀ ਦਹੀਂ ਫੇਸ਼ੀਅਲ ਕਰਨ ਤੇ ਮੈਂ ਕਿਹਾ ਕਿਉਂ ਨਾ ਆਪਣੀਆਂ ਭੈਣਾਂ ਨਾਲ ਮੈਂ ਸ਼ੇਅਰ ਕਰਦਾ, ਤੇ ਉਹਦੇ ਵਿੱਚ ਜੋ ਜੋ ਮਿਕਸ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ, ਆ ਜਾਓ। ਹਾਂਜੀ ਫਰੈਂਡਸ, ਤੇ ਇਹਦੇ ਵਿੱਚ ਮੈਂ ਲੈ ਲਿਆ 1 ਚਮਚ ਦਹੀਂ ਦਾ, ਤੇ ਇਹਦੇ ਵਿੱਚ ਲੈ ਲਾਂਗੇ ਮੱਕੀ ਦਾ ਆਟਾ, ਜਵਾਰ ਦਾ ਆਟਾ ਜਿਹਨੂੰ ਕਹਿੰਦੇ ਆ, ਮੱਕੀ ਦਾ ਆਟਾ 1 ਚਮਚ ਲੈ ਲਾਂਗੇ ਅਸੀਂ। ਥੋੜਾ ਜਿਹਾ ਹੋਰ ਪਾ ਲੈਂਦੇ ਆ, ਇੰਨਾ ਕੁ ਮੱਕੀ ਦਾ, ਓਨਾ ਕੁ ਪਾ ਲਓ ਜਿੰਨਾ ਤੁਹਾਡੇ ਫੇਸ ਦੇ ਉੱਤੇ ਤੁਹਾਨੂੰ ਚਾਹੀਦਾ। ਉਸ ਤੋਂ ਬਾਅਦ ਅਸੀਂ ਪਾਵਾਂਗੇ ਨਾਰੀਅਲ ਦਾ ਤੇਲ। ਨਾਰੀਅਲ ਦਾ ਤੇਲ ਜਿਹੜਾ ਉਹ ਥੋੜਾ ਪਾ ਲਾਂਗੇ ਵਿੱਚ।
ਇੰਨਾ ਕੁ ਨਾਰੀਅਲ ਦਾ ਤੇਲ ਪਾ ਲਿਆ ਸੀ। ਇਸ ਤੋਂ ਬਾਅਦ ਅਸੀਂ ਪਾਵਾਂਗੇ ਥੋੜਾ ਜਿਹਾ, ਅਸੀਂ ਪਾਣੀ ਨਹੀਂ ਪਾਵਾਂਗੇ ਮਿਕਸ ਕਰਨ ਨੂੰ, ਥੋੜਾ ਜਿਹਾ ਗੁਲਾਬ ਜਲ ਪਾ ਲਿਆ ਇਹਨੂੰ ਮਿਕਸ ਕਰਨ ਵਾਸਤੇ। ਮੱਕੀ ਦੇ ਆਟੇ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਦਹੀਂ ਵਿੱਚ ਮਿਕਸ ਕਰ ਲੈਣਾ ਅਸੀਂ। ਵਿੱਚ ਤੇਲ ਪਾ ਲਿਆ ਥੋੜਾ ਜਿਹਾ। ਆਪਸ਼ਨ ਹੈ, ਤੁਸੀਂ ਜੈਤੂਨ ਦਾ ਤੇਲ ਪਾ ਲਓ ਜਾਂ ਨਾਰੀਅਲ ਦਾ ਤੇਲ ਪਾ ਲਓ, ਭਾਵੇਂ ਸਰੋਂ ਦਾ ਤੇਲ ਪਾ ਲਓ, ਵਿੱਚ ਮਿਕਸ ਕਰ ਲਓ ਇਦਾਂ। ਅੱਜ ਅਸੀਂ ਦਹੀਂ ਫੇਸ਼ੀਅਲ ਕਰਨੀ ਆ ਔਰ ਇਹਦੇ ਵਿੱਚ ਪਾਉਣਾ ਲੈਮਨ, ਨਿੰਬੂ ਕੱਟ ਕੇ ਪਾਵਾਂਗੇ ਔਰ ਤੁਸੀਂ ਗਲੀਸਰੀਨ ਵੀ ਪਾ ਸਕਦੇ ਹੋ। ਤੇ ਇਹਦੇ ਵਿੱਚ ਮੈਂ ਗਲੀਸਰੀਨ ਜਿਹੜੀ ਹੈ ਸਕਿਪ ਕਰ ਰਹੀ ਹਾਂ, ਨਹੀਂ ਪਾਵਾਂਗੀ, ਕਿਉਂਕਿ ਮੈਂ ਆਲਰੇਡੀ ਇਹਦੇ 'ਚ ਗੁਲਾਬ ਜਲ ਪਾ ਲਿਆ। ਨਹੀਂ ਗੁਲਾਬ ਜਲ ਨਾ ਪਾਉਂਦੇ ਫਿਰ ਮੈਂ ਇਹ ਪਾ ਲੈਣੀ ਸੀਗੀ। ਤੇ ਨਾਰੀਅਲ ਜਾਂ ਤੁਸੀਂ ਬਦਾਮ ਰੋਗਨ ਪਾ ਲਓ ਜਾਂ ਤੁਸੀਂ ਪਿਓਰ ਨਾਰੀਅਲ ਦਾ ਤੇਲ ਪਾ ਲਓ, ਆਪਸ਼ਨ ਹੈ ਇਹਦੇ ਵਿੱਚ। ਮੈਂ ਨਾਰੀਅਲ ਦਾ ਤੇਲ ਪਾਇਆ ਇਹਦੇ ਵਿੱਚ। ਤੇ ਇਹਦੇ ਵਿੱਚ ਹੁਣ ਪਾਵਾਂਗੇ ਸ਼ਹਿਦ ਔਰ ਇੱਕ ਨਿੰਬੂ। ਨਿੰਬੂ ਨੂੰ ਕੱਟ ਲਾਂਗੇ ਅਸੀਂ। ਨਿੰਬੂ ਜਿਹੜਾ ਵਿਟਾਮਿਨ ਸੀ ਦਾ ਕੰਮ ਕਰਦਾ ਹੈ। ਔਰ ਨਿੰਬੂ ਦਾ ਰਸ ਲਗਾ ਦਾਂਗੇ ਇਦਾਂ, ਵਿੱਚ ਪਾ ਲਾਂਗੇ, ਬੀ ਕੱਢ ਲਾਂਗੇ ਅਸੀਂ ਵਿੱਚੋਂ। ਇਹਨੂੰ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇਹਨੂੰ ਥੋੜਾ ਚਿਰ ਰੱਖ ਲਾਂਗੇ। ਤੇ ਇਹਨੂੰ ਹੁਣ ਮੈਂ ਥੋੜਾ ਜਿਹਾ, ਇਹ ਨਾ ਜੰਮ ਗਿਆ ਹੈ ਸ਼ਹਿਦ, ਤੇ ਇਹਨੂੰ ਮੈਂ ਨਾਈਫ ਦੇ ਨਾਲ ਥੋੜਾ ਜਿਹਾ ਕੱਢ ਦੇਣ ਲੱਗੀ। ਇੰਨਾ ਕੀ ਪਾਣਾ ਹੈ, ਇੰਨਾ ਕੁ ਸ਼ਹਿਦ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੀ, ਥੋੜਾ ਜਿਹਾ ਸ਼ਹਿਦ ਪਾਵਾਂਗੇ ਇੰਨਾ। ਸ਼ਹਿਦ ਦਾ ਤਾਂ ਪੈਕ ਬਣਾ ਕੇ ਵੀ ਲਗਾ ਲਓ ਤਾਂ ਵੀ ਬਹੁਤ ਵਧੀਆ ਰਹਿੰਦਾ। ਨਵੀਂ ਸ਼ੀਸ਼ੀ ਸੀ ਉਹ ਮੈਂ ਖੋਲੀ ਨਹੀਂ, ਮੈਂ ਕਿਹਾ ਚਲੋ ਇਹਦੇ ਚ ਕੱਢ ਲੈਨੇ, ਹੈਗਾ ਥੋੜਾ ਜਿਹਾ ਨਾ। ਤੇ ਇਹਨੂੰ ਇਹਦੇ ਚ ਮਿਕਸ ਕਰ ਲਾਂਗੇ। ਇਹਨੂੰ ਇਦਾਂ ਮਿਕਸ ਕਰ ਲੈਣਾ ਤੇ ਫਿਰ ਅਸੀਂ ਲਗਾਵਾਂਗੇ ਇਹਨੂੰ ਫੇਸ ਦੇ ਉੱਤੇ। ਕਿੱਦਾਂ ਲਗਾਉਂਦੇ ਉਹ ਤੁਹਾਨੂੰ ਦੱਸਦੇ ਆ। ਤੇ ਇਹਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਪਾ ਸਕਦੇ ਹੋ, ਪਰ ਮੈਂ ਵਿਟਾਮਿਨ ਈ ਦਾ ਕੈਪਸੂਲ ਨਹੀਂ ਪਾਇਆ। ਇਹਦੇ ਵਿੱਚ ਮੈਂ ਦਹੀਂ ਪਾਇਆ, ਵਿੱਚ ਇਹਦੇ ਵਿੱਚ ਮੱਕੀ ਦਾ ਆਟਾ ਪਾਤਾ, 1 ਤੋਂ 1.5 ਚਮਚ ਪਾ ਲਓ, ਔਰ ਨਾਰੀਅਲ ਦਾ ਤੇਲ ਪਾ ਦਿੱਤਾ ਔਰ ਗੁਲਾਬ ਜਲ ਪਾਇਆ। ਤੇ ਇਹਦੇ ਵਿੱਚ ਤੁਸੀਂ ਗਲੀਸਰੀਨ ਪਾਉਣੀ, ਗਲੀਸਰੀਨ ਨਹੀਂ ਪਾਈ ਮੈਂ, ਇਸ ਕਰਕੇ ਨਿੰਬੂ ਦਾ ਰਸ ਪਾ ਲਿਆ ਸੀਗਾ ਤੇ ਸ਼ਹਿਦ ਥੋੜਾ ਮਿਕਸ ਕਰ ਲਿਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਰੱਖ ਲਓ, ਫਿਰ ਇਹਨੂੰ ਫੇਸ ਤੇ ਲਗਾ ਲਓ। ਤੇ ਲਓ ਜੀ, ਇਹ ਅਸੀਂ ਮਿਕਸ ਕਰ ਲਿਆ ਸਾਰਾ ਤੇ ਇਹਨੂੰ ਹੁਣ ਅਸੀਂ ਫੇਸ ਤੇ ਲਗਾਉਂਦੇ ਹਾਂ।
ਤੇ ਇਹ ਹੁਣ ਮੈਂ 10 ਕੁ ਮਿੰਟ ਇਹਨੂੰ ਰੱਖ ਲਿਆ ਸੀ ਬਣਾ ਕੇ, ਉਸ ਤੋਂ ਬਾਅਦ ਮੈਂ ਲਗਾਉਣ ਲੱਗੀ ਹਾਂ। ਇਹਨੂੰ ਇਦਾਂ ਇਦਾਂ ਕਰਕੇ ਲੇਪ ਕਰ ਲਓ। ਇਹ ਤੁਸੀਂ ਇਦਾਂ ਵੀ ਕਰ ਲਾਂਗੇ, ਟਾਵਲ ਵਗੈਰਾ ਕੁਛ ਰੱਖ ਲਓ। ਫਿਲਹਾਲ ਮੈਂ ਆਪਣੇ ਕੋਲ ਰੱਖਿਆ ਨਹੀਂ ਕੋਈ। ਤੇ ਇਦਾਂ ਹੈ ਕਿ ਤੁਸੀਂ ਇਹਨੂੰ ਸਾਰੇ ਫੇਸ ਤੇ ਇਦਾਂ ਲਗਾ ਲਓ, ਬਰੱਸ਼ ਨਾਲ ਵੀ ਲਗਾ ਸਕਦੇ ਹੋ, ਬਰੱਸ਼ ਨਾਲ ਨਹੀਂ, ਹੱਥ ਨਾਲ ਹੀ ਲਗਾ ਰਹੀ ਹਾਂ, ਦੇਸੀ ਤਰੀਕਾ ਹੀ ਭੈਣਾਂ ਦਾ। ਇਹਨੂੰ ਇਦਾਂ ਕਰਕੇ ਦੇ ਮੂੰਹ ਤੇ ਲਗਾ ਲਓ, ਹੱਥਾਂ ਤੇ ਲਗਾਓ, ਪੈਰਾਂ ਤੇ ਲਗਾਓ, ਸਾਰੇ ਹੀ ਤੁਸੀਂ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਇਹਦੀ ਅਸੀਂ ਮਸਾਜ ਕਰਨੀ ਹੈ। ਪੂਰੇ ਸਰੀਰ ਤੇ ਮਸਾਜ ਕਰੋ ਤੁਸੀਂ, ਮਤਲਬ ਇਹਨੂੰ ਧੌਣ ਤੇ ਲਗਾ ਦਿਓ, ਜਿਹੜੀ ਧੌਣ ਕਾਲੀ ਹੁੰਦੀ ਕਈਆਂ ਭੈਣਾਂ ਦੀ, ਬਹੁਤ ਧੌਣ ਕਾਲੀ ਹੋ ਜਾਂਦੀ ਆ, ਉਹ ਲਗਾ ਲਓ, ਕੋਹਨੀਆਂ ਤੇ ਲਗਾਓ, ਸਾਰਿਆਂ ਤੇ ਲਗਾਓ। ਤੇ ਇਹਨੂੰ ਇਦਾਂ ਫੇਸ਼ੀਅਲ ਇਦਾਂ ਕਰਕੇ 10-15 ਮਿੰਟ ਤੁਸੀਂ ਆਪਣੇ ਫੇਸ ਤੇ ਲਗਾ ਕੇ ਰੱਖੋ। ਇਹਨੂੰ ਸਾਰੇ ਫੇਸ ਤੇ ਇਦਾਂ ਕਰਕੇ। ਹੁਣ ਐਕਚੁਅਲੀ ਮੇਰੀ ਵੀਡੀਓ ਬਣਾਉਣ ਵਾਸਤੇ ਮੇਰੇ ਨਾਲ ਨਹੀਂ ਸੀ ਕੋਈ, ਕਿਉਂਕਿ ਇਸ ਵੇਲੇ ਬੱਚੇ, ਬੇਟਾ ਸਕੂਲ ਪੜ੍ਹਨ ਗਿਆ ਹੁੰਦਾ ਹੈ ਤੇ ਤਾਂ ਕਰਕੇ, ਤੇ ਹਸਬੰਡ ਵੀ ਆਪਣਾ ਕੰਮ ਕਰਦੇ ਨੇ, ਤੇ ਕੋਈ ਵੀਡੀਓ ਮਤਲਬ ਸਟੈਂਡ ਵਗੈਰਾ ਲਗਾ ਕੇ ਰੱਖੇ ਤੇ ਤਾਂ ਬਾਥਰੂਮ ਵਿੱਚ, ਤੇ ਇਸ ਕਰਕੇ ਮੈਂ ਇੱਥੇ ਕਰ ਰਹੀ ਹਾਂ। ਤੇ ਤੁਸੀਂ ਬਾਥਰੂਮ ਤੇ ਨਾ ਵਾਸ਼ ਬੇਸਿਨ ਤੇ ਜਾ ਕੇ ਤੁਸੀਂ ਕਰੋ, ਨਾ ਤਾਂ ਤੁਹਾਡੇ ਕੱਪੜੇ ਖਰਾਬ ਹੋਣਗੇ ਤੇ ਨਾ ਤੇ ਇਦਾਂ ਤੁਸੀਂ ਚੰਗੀ ਤਰ੍ਹਾਂ ਕਰ ਲੈਣੀ। ਸਟੈਪ ਉੱਪਰ ਨੂੰ ਕਰਨੇ ਵਾ, ਇੱਥੋਂ ਸਟੈਪ ਉੱਪਰ ਨੂੰ ਕਰਨੇ, ਇਦਾਂ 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 ਕਰਨੇ ਤੁਸੀਂ, ਤੇ ਇਧਰੋਂ ਇਦਾਂ ਇਦਾਂ ਪੋਲੇ ਪੋਲੇ ਹੱਥਾਂ ਨਾਲ ਇੱਧਰ ਵੀ। ਇਹਦੇ ਨਾਲ ਕਾਲੀ ਸਕਿਨ, ਡੈਡ ਸਕਿਨ, ਝੁਰੜੀਆਂ ਵਗੈਰਾ ਸਭ, ਫੇਸ ਵਾਸ਼ ਦਾ ਫੇਸ ਵਾਸ਼ ਹੈ, ਫੇਸ਼ੀਅਲ ਦੀ ਫੇਸ਼ੀਅਲ ਹੈ ਜੀ। ਇਹਨੂੰ ਅੱਛੀ ਤਰ੍ਹਾਂ ਤੁਸੀਂ ਲਗਾ ਲੈਣਾ, ਚੰਗੀ ਤਰ੍ਹਾਂ ਲਗਾ ਕੇ ਰੱਖੋ ਇਹਨੂੰ ਇਦਾਂ ਕਰਕੇ, ਤੇ 10-15 ਮਿੰਟ ਲਗਾ ਕੇ ਰੱਖੋ, ਫਿਰ ਉਸ ਤੋਂ ਬਾਅਦ ਫੇਸ਼ੀਅਲ ਕਰੋ ਤੇ ਬਾਅਦ ਦੇ ਰਿਜ਼ਲਟ ਦੇਖਿਓ ਤੁਸੀਂ ਕਿੰਨੇ ਵਧੀਆ ਆਉਂਦੇ।
ਇਹਨੂੰ ਇਦਾਂ ਲਗਾ ਕੇ ਰੱਖ ਲਓ, ਫਿਰ ਥੋੜਾ ਜਿਹਾ ਮਲ ਕੇ ਫਿਰ। ਹਾਂਜੀ ਫਰੈਂਡਸ, ਪੂਰੇ 15 ਮਿੰਟ ਹੋ ਗਏ ਨੇ। ਹੱਥਾਂ ਤੇ ਵੀ ਚੰਗੀ ਤਰ੍ਹਾਂ ਮੈਂ ਮਸਾਜ ਕੀਤੀ, ਹੱਥਾਂ ਮੈਂ ਸਾਫ਼ ਕਰ ਲਏ, ਦੇਖੋ ਕਿੰਨੇ ਮੁਲਾਇਮ ਹੋ ਗਏ। ਤੇ ਹੁਣ ਮੈਂ ਇਹਨੂੰ ਤੁਸੀਂ ਗੁਨਗੁਨੇ ਪਾਣੀ ਨਾਲ ਜਾਂ ਤਾਂ ਵਾਸ਼ ਕਰ ਆਓ ਬਾਥਰੂਮ 'ਚ, ਤੇ ਜਾਂ ਫਿਰ ਅਸੀਂ ਟਿਸ਼ੂ ਪੇਪਰ ਦੇ ਨਾਲ ਵੀ, ਅਸੀਂ ਵਾਈਪਸ ਦੇ ਨਾਲ ਵੀ ਅਸੀਂ ਸਾਫ਼ ਕਰਦੇ ਹਾਂ। ਮੈਂ ਹੁਣ ਵਾਈਪਸ ਦੇ ਨਾਲ ਕਰਾਂਗੀ, ਕਿਉਂਕਿ ਨਿੰਬੂ ਥੋੜਾ ਜਿਹਾ ਲੱਗਦਾ ਹੁੰਦਾ ਫੇਸ ਦੇ ਉੱਤੇ, ਤੇ ਜੇ ਕਈਆਂ ਨੂੰ ਨਹੀਂ ਮਤਲਬ ਸ਼ੂਟ ਕਰਦਾ ਤੇ ਨਾ ਵਰਤੋ, ਸਕਿਪ ਕਰ ਸਕਦੇ ਹੋ ਨਿੰਬੂ ਨੂੰ। ਤੇ ਦੇਖੋ ਜੀ, ਇਹ ਮੈਂ ਤੁਹਾਨੂੰ ਮਾੜਾ ਜਿਹਾ ਲਾ ਕੇ ਦਿਖਾ ਦਿੰਨੀ। ਮੈਂ ਉੱਪਰ ਵੀ ਲਗਾਇਆ ਸੀ ਅੱਖਾਂ ਦੇ ਕਿ ਥੋੜਾ ਜਿਹੜਾ ਕਾਲਾਪਣ ਹੈ ਉਹ ਵੀ ਠੀਕ ਹੋ ਜਾਏਗਾ। ਤੇ ਇਹਨੂੰ ਸਾਰੇ ਹੁਣ ਉਤਾਰ ਦੇਣਾ ਟਿਸ਼ੂ ਦੇ ਨਾਲ। ਫਿਰ ਹੁਣ ਵਾਈਪਸ ਦੇ ਨਾਲ ਸਾਰਾ ਅਸੀਂ ਇੱਦਾਂ ਸਾਫ਼ ਕਰ ਲੈਣਾ। ਰਿਜ਼ਲਟ ਤੁਹਾਡੇ ਸਾਹਮਣੇ ਆ, ਕਿਉਂਕਿ ਮੇਰੇ ਕੋਈ ਇੰਨਾ ਰੰਗ ਫੇਅਰ ਨਹੀਂ ਆ, ਪਰ ਫਿਰ ਵੀ ਚਲੋ ਸਾਫ਼ ਹੋ ਜਾਂਦਾ ਫੇਸ। ਤੇ ਹੁਣ ਇਹਨੂੰ ਅੱਛੀ ਤਰ੍ਹਾਂ ਨਾ ਮੈਂ ਇਦਾਂ ਸਾਫ਼ ਕਰ ਲਾਂਗੀ। ਗੁਨਗੁਨੇ ਪਾਣੀ ਲੈ ਲਿਆ ਮੈਂ, ਇਹਦੇ ਨਾਲ ਮੈਂ ਥੋੜਾ ਜਿਹਾ ਗੁਨਗੁਨੇ ਪਾਣੀ 'ਚ ਇਦਾਂ ਡੋਬ ਕੇ ਤੇ ਇਹਦੇ ਨਾਲ ਸਾਫ਼ ਕਰ ਲਾਂਗੀ। ਤੇ ਹੁਣੇ ਤੁਹਾਨੂੰ ਦਿਖਾਉਂਦੇ ਆ। ਇਦਾਂ ਸਾਰੇ ਤੁਸੀਂ ਇਹਦੇ ਨਾਲ ਸਾਫ਼ ਕਰ ਲੈਣਾ, ਜਿਹੜਾ ਲੱਥ ਗੁਨਗੁਨਾ ਪਾਣੀ ਲੈ ਕੇ, ਨਹੀਂ ਤਾਂ ਫੇਸ ਧੋ ਲਓ ਤੇ ਨਹੀਂ ਤਾਂ ਇਦਾਂ ਸਾਫ਼ ਵਾਈਪ ਦੇ ਨਾਲ ਤੁਸੀਂ ਸਾਫ਼ ਕਰ ਲਓ। ਚਲੋ ਮਿਲਦੇ ਹਾਂ, ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ ਫਰੈਂਡ, ਸਾਰਾ ਸਾਫ਼ ਕਰ ਲਿਆ ਗੁਨਗੁਨੇ ਪਾਣੀ ਦੇ ਨਾਲ ਮੈਂ ਇੱਕਦਮ। ਤੇ ਇਹਨੂੰ ਵਾਈਪ ਦੇ ਨਾਲ ਸਾਫ਼ ਕਰ ਲੈਣੇ ਇਦਾਂ ਫੇਰ ਇੱਕ ਵਾਰ। ਦੇਖੋ, ਸਕਿਨ ਇੰਨੀ ਸੌਫਟ ਹੋ ਗਈ ਨਾ, ਬਹੁਤ ਜ਼ਿਆਦਾ ਸੌਫਟ ਹੋ ਗਈ। ਤੇ ਜ਼ਰੂਰੀ ਨਹੀਂ ਤੁਸੀਂ ਮਤਲਬ ਕੁਛ ਲਗਾਉਣਾ, ਥੋੜਾ ਨਾਰੀਅਲ ਤੇਲ ਵੀ ਬਾਅਦ ਚ ਤੁਸੀਂ ਯੂਜ਼ ਕਰ ਸਕਦੇ ਹੋ। ਥੋੜਾ ਜਿਹਾ ਨਾਰੀਅਲ ਦਾ ਤੇਲ ਪਿਓਰ ਆ, ਥੋੜਾ ਜਿਹਾ ਲਗਾ ਲਓ ਫੇਸ ਤੇ। ਵੈਸੇ ਤਾਂ ਕੋਈ ਜ਼ਰੂਰਤ ਨਹੀਂ ਹੈ, ਫੇਸ ਇੱਕਦਮ ਕਲੀਨ ਹੋ ਗਿਆ। ਤੇ ਅਗਰ ਇਸ ਤੋਂ ਬਾਅਦ ਤੁਸੀਂ ਸੀਰਮ ਵਗੈਰਾ ਲਗਾਉਣਾ ਹੋਇਆ, ਸੀਰਮ ਨੂੰ ਤੁਸੀਂ ਕੋਸ਼ਿਸ਼ ਕਰਿਆ ਕਰੋ ਰਾਤ ਨੂੰ ਹੀ ਲਗਾਇਆ ਕਰੋ, ਤੇ ਇਫੈਕਟਿਵ ਹੈ। ਦੇਖੋ ਫੇਸ ਤੁਹਾਡੇ ਸਾਹਮਣੇ ਕਿ ਵਧੀਆ ਰਿਜ਼ਲਟ ਆਏ ਨੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਵੇਗੀ। ਜੇ ਥੋੜੀ ਜਿਹੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਜਾਇਓ। ਅਗਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਾਈਪ ਵੀ ਕਰ ਦਿਆ ਕਰੋ, ਬੈਲ ਆਈਕਨ the on ਰੱਖਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਮੇਰੇ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਵਲੌਗਸ ਵੀ ਦੇਖਿਆ ਕਰੋ, ਮੈਂ ਵਲੌਗ ਵੀ ਪਾਇਆ ਕਰਾਂਗੀ, ਹੋਮ ਰੈਮਡੀਆਂ ਵੀ ਪਾਇਆ ਕਰਾਂਗੀ। ਤੇ ਮੈਂ ਇੱਕ ਹੋਰ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਕਿ ਮੇਰਾ 3 ਕਿਲੋ weight ਇੱਕ ਹਫਤੇ ਦੇ ਵਿੱਚ ਘਟਿਆ। ਕਿਸ ਚੀਜ਼ ਨਾਲ ਘਟਿਆ, ਅਗਰ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ। ਜੇ ਤੁਸੀਂ ਦੱਸੋਗੇ ਤੁਹਾਨੂੰ ਮੈਂ ਜ਼ਰੂਰ ਉਹ ਰੈਮਡੀ ਦੱਸਾਂਗੀ ਕਿ ਮੈਂ ਕਿਹੜੀ ਚੀਜ਼ ਪੀਤੀ ਤੇ ਮੇਰਾ ਹਫਤੇ ਦੇ ਵਿੱਚ 3 ਕਿਲੋ weight ਘਟਿਆ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਮਤਲਬ ਮੇਰਾ ਕੋਲੈਸਟਰੋਲ ਵਧਿਆ ਸੀ, ਰਿਪੋਰਟ 'ਚ ਆਇਆ ਸੀ, ਤੇ ਫਿਰ ਮੈਂ ਉਹ ਚੀਜ਼ ਕੋਲੈਸਟਰੋਲ ਕਰਕੇ ਮੈਂ ਉਹ ਪੀਤੀ ਸੀਗੀ, ਤੇ ਉਹ ਕੋਲੈਸਟਰੋਲ ਤੇ ਮੇਰੀ ਰਿਪੋਰਟ ਠੀਕ ਆਈ ਆਈ, ਲੇਕਿਨ ਮੇਰਾ ਉਹਦੇ ਨਾਲ weight ਵੀ ਘਟਿਆ। ਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਅਗਲੀ ਵੀਡੀਓ ਤੇ, ਕਮੈਂਟ ਕਰਕੇ ਜ਼ਰੂਰ ਦੱਸਿਓ, ਜ਼ਰੂਰ ਦੱਸਾਂਗੀ ਮੈਂ। ਤੇ ਇਹ ਛੋਟੀ ਛੋਟੀਆਂ ਘਰ ਦੀਆਂ ਜਿਹੜੀਆਂ ਮੈਂ ਕਰਦੀ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਮੈਂ ਕਿਸੇ ਦੀ ਕਾਪੀ ਨਹੀਂ ਕਰਦੀ, ਕਿਸੇ ਵੱਲ ਦੇਖ ਕੇ ਨਹੀਂ, ਮੈਂ ਆਪ ਵਿੱਚ ਜਿਹੜੀ ਮੈਂ ਆਪ ਆਪਣੇ ਤੇ ਯੂਜ਼ ਕਰਦੀ ਹਾਂ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਨਾਲ ਨਾਲ ਮੈਂ ਵਲੌਗ ਬਣਾਉਂਦੀ ਹਾਂ, ਨਾਲ ਨਾਲ ਤੁਹਾਡੇ ਨਾਲ ਹੋਮ ਰੈਮਡੀਆਂ ਸ਼ੇਅਰ ਕਰ ਦਿੰਦੀ ਹਾਂ। ਤੇ ਬਹੁਤ ਭੈਣ ਭਰਾ ਪਿਆਰ ਦੇ ਰਹੇ ਨੇ ਵੀਡੀਓ ਨੂੰ, ਤੇ ਬਹੁਤ ਕਮੈਂਟ ਆਉਂਦੇ ਕਿ ਤੁਸੀਂ ਹੋਮ ਰੈਮਡੀ ਪਾਓ, ਤਾਂ ਕਰਕੇ ਮੇਰੇ ਕੋਲ ਨਾ ਕਾਫੀ ਦਿਨਾਂ ਤੋਂ ਪੈ ਨਹੀਂ ਸੀ ਰਹੀ, ਤੇ ਇੱਕ ਮੇਰੀ ਵੀਡੀਓ ਤੁਸੀਂ ਵਾਇਰਲ ਕੀਤੀ ਹੈ, ਹਨਾ, ਤੇ ਇਦਾਂ ਹੀ ਤੁਸੀਂ ਜਿੱਦਾਂ ਉਹਨੂੰ ਸਪੋਰਟ ਕੀਤਾ, ਇਦਾਂ ਹੀ ਮੇਰੀਆਂ ਦੂਜੀਆਂ ਵੀਡੀਓ ਨੂੰ ਤੁਸੀਂ ਲੈ ਕੇ ਜਾਣਾ। ਤੁਹਾਡੇ ਸਾਥ ਸਪੋਰਟ ਦੀ ਜ਼ਰੂਰਤ ਮੈਨੂੰ ਬਹੁਤ ਹੈ ਕਿ ਤੁਸੀਂ ਮੈਨੂੰ ਮਤਲਬ ਤੁਸੀਂ ਮੇਰੇ ਵੇਖਦੇ ਵਲੌਗ, ਤੇ ਫਿਰ ਮੇਰਾ ਅੰਦਰੋਂ ਨਾ ਮੈਨੂੰ ਹੁੰਦਾ ਕਿ ਮੈਂ ਆਪਣੇ ਭੈਣਾਂ ਨੂੰ ਕੁਛ ਨਾ ਕੁਛ ਦੱਸਾਂ ਜ਼ਰੂਰ। ਤੇ ਜੋ ਮੈਂ ਆਪਣੀ ਡੇਲੀ ਰੂਟੀਨ ਵਿੱਚ ਕਰਦੀ ਹਾਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਵੇਗੀ। ਜੇ ਥੋੜੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਮੇਰੀ ਵੀਡੀਓ ਥੋੜੀ ਜਿਹੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਾਣਾ ਤੇ ਦੱਸਣਾ ਕਿ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ। ਤੇ ਚਲੋ ਜੀ, ਮਿਲਦੇ ਹਾਂ ਫਿਰ, ਸਤਿ ਸ਼੍ਰੀ ਅਕਾਲ, okay, bye bye, take care.